ਇੱਕ ਵਿਸਾਖ ਸ਼ਹਿਨਸ਼ਾਹੀ ਸੰਮਤ ਇੱਕ, ਜੇਠੂਵਾਲ ਹਰ ਭਗਤ ਦਵਾਰ। ਗੁਦਾਵਰੀ ਕਹੇ ਮੇਰਾ ਪੂਰਾ ਕਰ ਇਕਰਾਰ, ਦਿਲ ਦਿਲਦਾਰ ਬੇਪਰਵਾਹ ਤੇਰੀ ਆਸ ਰਖਾਈਆ। ਗੁਦਾਵਰੀ ਕਹੇ ਮੇਰਾ ਪੂਰਾ ਕਰ ਇਕਰਾਰ, ਦਿਲ ਦਿਲਦਾਰ ਬੇਪਰਵਾਹ ਤੇਰੀ ਆਸ ਰਖਾਈਆ। ਚੇਤ ਦਸ ਦਾ ਪਹਿਲਾ ਵਿਹਾਰ, ਪੂਰਬ ਲੈਣਾ ਦੇਣਾ ਦੇ ਮੁਕਾਈਆ। ਪਟਨੇ ਵਾਲਾ ਆ ਗਿਆ ਛੱਡ ਦਰਬਾਰ, ਘਰ ਬਾਰ ਦੌਲਤ ਧਨ ਮਾਲ ਤਜਾਈਆ। ਇਸੇ ਦੀ ਸੀ ਇੰਤਜ਼ਾਰ, ਜਿਸ ਕਾਰਨ ਲੇਖਾ ਬਾਕੀ ਰਿਹਾ ਲਿਖਾਈਆ। ਤ੍ਰੇਤੇ ਦੇ ਮਿੱਤਰ ਜਗਤ ਦੇ ਵਿਵਹਾਰ, ਰੀਤੀ ਸੰਸਾਰ ਨਾਲ ਰਲਾਈਆ। ਉਹਨਾਂ ਦਾ ਉਧਾਰ ਕਰਜ਼ਾ ਦੇ ਉਤਾਰ, ਪਰਦਾ ਦੇ ਉਠਾਈਆ। ਤਿੰਨ ਤਿੰਨਾਂ ਨਾਲ ਮੇਰਾ ਸੀ ਵਪਾਰ, ਪਹਿਲਾ ਦੇਣਾ ਕਰਦਾ ਰਿਹਾ ਸਾਲ ਤਰਿਆਸੀ ਅਪਰ ਅਪਾਰ। ਸੋਹਣਾ ਸੰਗ ਨਿਭਾਈਆ। ਇੱਕ ਦਿਨ ਆ ਗਈ ਵਿਚਾਰ, ਪ੍ਰੇਮ ਨਾਲ ਬੋਲਿਆ ਇੱਕ ਜੈਕਾਰ। ਧੁਰ ਦਾ ਰਾਗ ਸੁਣਾਈਆਂ। ਰਾਮ ਵਸ਼ਿਸ਼ਟ ਦੀ ਪ੍ਰਗਟ ਹੋ ਗਈ ਯਾਦ, ਅੰਦਰੋਂ ਆਇਆ ਇੱਕ ਸਵਾਦ। ਬਰਬਾਦ ਖੇੜਾ ਸੋਭਾ ਪਾਈਆ। ਤੂੰ ਮੇਰਾ ਮੈਂ ਤੇਰਾ, ਸੁਣੀ ਸੱਚ ਆਵਾਜ਼, ਅੰਦਰੋਂ ਖੁੱਲਿਆ ਰਾਜ। ਕਿਸੇ ਨੇ ਕਿਹਾ ਸ਼ਾਬਾਸ਼, ਧੁਨ ਅਗੰਮ ਜਣਾਈਆਂ। ਤਿੰਨਾਂ ਕਰ ਇਤਫਾਕ, ਮੇਰਾ ਪਕੜਿਆ ਹਾਥ, ਹਲੂਣਾ ਦਤਾ ਲਗਾਈਆ। ਕੋਈ ਸਾਨੂੰ ਦੱਸ ਬਾਤ, ਤੂੰ ਸਾਡਾ ਸੱਚ ਭਰਾਤ, ਭੇਵ ਦੇ ਜਣਾਈਆਂ। ਜੋਤੀ ਜੋ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਧੁਰ ਦੀ ਧਾਰ ਵੇਖ ਵਿਖਾਈਆ।
ਤ੍ਰੇਤਾ ਕਹੇ ਤੇਰੇ ਪਿਛਲੇ ਸਾਥੀ, ਮਨ ਸਰੂਪ ਨਜ਼ਰੀ ਆਈਆ। ਜਿਨ੍ਹਾਂ ਦਾ ਲੈਣਾ ਦੇਣਾ ਬਾਕੀ, ਲੇਖਾ ਝੋਲੀ ਪਾਈਆ। ਇੱਕ ਬਾਤ ਅਨੋਖੀ ਜੋ ਪੂਰਬ ਜਨਮ ਭਾਖੀ, ਭਾਸ਼ਾ ਪਿਛਲੀ ਦਏ ਗਵਾਹੀਆ। ਸੱਜਣੋ ਤੁਸੀਂ ਮੇਰੇ ਸੱਚੇ ਸਾਥੀ, ਪਿਆਰ ਮਿੱਤਰਾਂ ਵਾਲਾ ਬਣਾਈਆ। ਮੇਰੀ ਰਾਮ ਵਸ਼ਿਸ਼ਟ ਨੇ ਖੋਲੀ ਤਾਕੀ, ਪਰਦਾ ਦਿੱਤਾ ਉਠਾਈਆ। ਜੇ ਤੁਸੀਂ ਮਿਲਣਾ ਚਾਹੋ ਕਮਲਾ ਪਾਤੀ, ਪਤ ਪਰਮੇਸ਼ਵਰ ਮੇਲਾ ਸਹਿਜ ਸੁਭਾਈਆ। ਉਸ ਵੇਲੇ ਹਰ ਹੁਕਮ ਸੰਦੇਸ਼ਾ ਦਿੱਤਾ, ਮਾਰੀ ਇੱਕ ਆਵਾਜੀ, ਸ਼ਬਦ ਸ਼ਬਦ ਨਾਲ ਜਣਾਈਆਂ। ਅੱਗੇ ਨਾ ਕੋਈ ਸਵਾਲ ਤੇ ਨਾ ਕੋਈ ਜਵਾਬੀ, ਬੱਤੀ ਦੰਦ ਵਾਲਾ ਮੁਖ ਬੰਦ ਕਰਾਈਆ। ਕੁਛ ਅੱਗੇ ਲੇਖਾ ਵੇਖ ਜਿਸ ਦਾ ਵੱਖਰਾ ਹਿਸਾਬੀ, ਜਗਤ ਵਿਦਿਆ ਨਾ ਕੋਇ ਜਣਾਈਆਂ। ਇਹ ਲੈਣਾ ਦੇਣਾ ਹਰ ਪੁਰਖ ਅਬਨਾਸ਼ੀ, ਕਰਨੀ ਦਾ ਕਰਤਾ ਦੇਵਨ ਹਾਰ ਵਡਿਆਈਆ। ਤ੍ਰੇਤਾ ਦੁਆਪਰ ਕਲਯੁਗ ਅੰਤਮ ਵੇਖਣੀ ਅੰਧੇਰੀ ਰਾਤੀ, ਚਾਰੋਂ ਕੁੰਟ ਅੰਧੇਰਾ ਛਾਈਆ। ਸੱਚ ਦਿਸੇ ਨਾ ਕੋਇ ਪਰਬਾਤੀ, ਸੰਧਿਆ ਆਪਣਾ ਰੂਪ ਬਦਲਾਈਆ। ਕਰੇ ਖੇਲ ਹਰ ਕਮਲਾ ਪਾਤੀ, ਪਤ ਪਰਮੇਸ਼ਵਰ ਬੇਪਰਵਾਹੀਆ। ਤੇਰੇ ਪਕੜ ਉਠਾਵੇ ਸਾਥੀ, ਸਗਲਾ ਸੰਗ ਨਿਭਾਈਆ। ਜੋਤੀ ਜੋ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਮਿਹਰ ਨਜ਼ਰ ਨਾਲ ਤਰਾਈਆ। ਗੁਦਾਵਰੀ ਕਹੇ ਲੇਖਾ ਦੱਸ ਦੇ ਸਤ ਸੱਚ, ਦਰ ਠਾਂਡੇ ਮੰਗ ਮੰਗਾਈਆ। ਕੰਡੀ ਵਾਲੇ ਕਰ ਪ੍ਰਗਟ, ਰਾਜ ਨਰਾਇਣ ਗਿਆ ਆਈਆ। ਜਿਨ੍ਹਾਂ ਦੇ ਅੰਦਰ ਗਿਓ ਵਸ, ਵਾਸਤਾ ਉਹਨਾਂ ਦਾ ਆਪਣੇ ਨਾਲ ਜੁੜਾਈਆ।
ਤੇਜ ਭਾਨ ਖੋਲਦੇ ਅੱਖ, ਲਛਮਣ ਸਿੰਘ ਲక్ష్ਮੀ ਨਾਲੋਂ ਕਰੇ ਜੁਦਾਈਆ। ਚੇਲਾ ਸਿੰਘ ਪਰਤ ਕੇ ਆਇਆ ਵਤ, ਵਤਨ ਆਪਣਾ ਦੇ ਵਿਖਾਈਆ। ਲਾਲੋ ਨੂੰ ਦੇ ਕੇ ਅੰਤਰ ਰਸ, ਰਸਤੇ ਧੁਰ ਦੇ ਦੇਣੇ ਪਾਈਆ। ਪੰਜਾਂ ਪਿਆਰਿਆਂ ਵਿੱਚੋਂ ਜੋ ਅੱਗੇ ਰਹੇ ਬਚ, ਚਾਰੇ ਉਹ ਵੀ ਨਾਲ ਰਲਾਈਆ। ਜਿਹੜਾ ਗੋਬਿੰਦ ਦੀ ਨਿੰਦਿਆ ਕਰਦਾ ਸੀ ਭੱਜ ਭੱਜ, ਉਹਦਾ ਲੇਖਾ ਲੇਖੇ ਵਿੱਚੋਂ ਲੈ ਕਢਾਈਆ। ਜਿਸ ਦਾ ਨਾਮ ਸਿੰਘ ਪ੍ਰਗਟ, ਪਿਤਾ ਪਾਲ ਸਿੰਘ ਸਮਝਾਈਆ। ਗੁਦਾਵਰੀ ਕਹੇ ਉਹ ਵੀ ਤਿੰਨ ਦਸ, ਜਿਹੜੇ ਛੱਡ ਕੇ ਭੱਜੇ ਵਾਹੋ ਦਾਈਆ। ਤੇਰੇ ਨਾਲੋਂ ਬਦਲ ਕੇ ਅੱਖ, ਆਖਰ ਰਹੇ ਪਛਤਾਈਆ। ਮਨ ਵਾਸਨਾ ਛੱਡ ਕੇ ਆਤਮ ਪਿਆਰ ਅੰਦਰ ਗਏ ਢੱਠ, ਹੰਕਾਰ ਵਕਾਰ ਦਿੱਤਾ ਗਵਾਈਆ। ਮੈਂ ਉਹਨਾਂ ਦਾ ਰਾਹ ਰਹੀ ਤੱਕ, ਨੇਤਰ ਲੋਚਨ ਨੈਣ ਆਪਣੀ ਸੇਵ ਲਗਾਈਆ। ਤੂੰ ਸਾਹਿਬ ਪੁਰਖ ਸਮਰੱਥ, ਬੇਪਰਵਾਹ ਤੇਰੇ ਹੱਥ ਵੱਡੀ ਵਡਿਆਈਆ। ਪੁਰਖ ਅਕਾਲ ਪਿਆ ਹੱਸ, ਗੁਦਾਵਰੀ ਤੇਰੀ ਚਿੰਤਾ ਦਿਆਂ ਗਵਾਈਆ। ਉਹਨਾਂ ਤਿੰਨਾਂ ਵਿੱਚੋਂ ਦੋ ਅਟਾਰਸੀ ਰਹੇ ਵਸ, ਜਸਵੰਤ ਸਿੰਘ ਹਰਦਿੱਤ ਸਿੰਘ ਨਾਮ ਦਿਆਂ ਸਮਝਾਈਆ। ਤੀਜਾ ਜਾਮਾ ਬਦਲ ਕੇ ਆਪਣਾ ਵੇਸ ਆਇਆ ਉਲਟ, ਥੋੜਾ ਪਰਦਾ ਵਿੱਚ ਜਣਾਈਆਂ। ਇੱਕ ਦਿਨ ਖੁਆਬ ਵਿੱਚ ਸੁੱਤਿਆਂ ਉਸ ਆਪਣੀ ਘਰ ਦੀ ਇਸਤਰੀ ਲਈ ਤੱਕ ਢਾਈ ਸਕਿੰਟ ਧਿਆਨ ਲਗਾਈਆ, ਉਸ ਦੇ ਵਿੱਚ ਰਖਾਈਆ। ਉਸ ਸਮੇਂ ਗੋਬਿੰਦ ਨਾਲੋਂ ਹੋ ਕੇ ਵੱਖ ਆਪਣੀ ਨੀਤੀ ਲਈ ਬਦਲਾਈਆ। ਜਿਸ ਵੇਲੇ ਸੁੱਤੇ ਦੀ ਖੁੱਲੀ ਅੱਖ, ਗੋਬਿੰਦ ਨਜ਼ਰ ਆਇਆ ਪਰਤੱਖ, ਚਰਨਾਂ ਦੇ ਉੱਤੇ ਗਿਆ ਢੱਠ, ਬੇਨੰਤੀ ਦਤੀ ਸੁਣਾਈਆਂ। ਮੈਂ ਹੋ ਕੇ ਬੇਵਸ, ਕੂੜੀ ਕਿਰਿਆ ਦਾ ਜਾਣ ਕੇ ਰਸ, ਰਸਤਾ ਤੇਰਾ ਦਤਾ ਭੁਲਾਈਆ। ਨੇਤਰ ਨੀਰ ਵਹਾ ਕੇ ਅੱਖ, ਦੋਵੇਂ ਚਰਨਾਂ ਤੇ ਰੱਖ ਕੇ ਹੱਥ, ਧੂੜੀ ਟਿੱਕਾ ਲਾ ਕੇ ਮੱਥ, ਮਸਤਕ ਲਿਆ ਰਗੜਾਈਆ। ਗੋਬਿੰਦ ਕਿਹਾ ਬਸ, ਉਸ ਕਿਹਾ ਕੁਛ ਮੇਰੇ ਨਹੀਂ ਵਸ, ਜੋ ਕਰਨੀ ਤੂੰ ਆਪੇ ਰਿਆ ਕਰਾਈਆ। ਜੇ ਸਤਿਗੁਰ ਹੋ ਕੇ ਮੇਰੇ ਹਿਰਦੇ ਜਾਂਦੋਂ ਵਸ, ਮਨ ਵਾਸਨਾ ਕਦੇ ਨਾ ਹੁੰਦੀ ਹਲਕਾਈਆ। ਆਪਣੇ ਲੇਖੇ ਲਾ ਲੈ ਮੇਰੀ ਰਤ, ਰਤੀ ਰਤ ਵਿੱਚੋਂ ਆਪਣਾ ਰਤਨ ਲੈ ਪ੍ਰਗਟਾਈਆ। ਗੋਬਿੰਦ ਪ੍ਰੇਮ ਪਿਆਰ ਨਾਲ ਲਿਆ ਤੱਕ, ਸ਼ਬਦੀ ਅੱਖ ਖੁਲਾਈਆ। ਭੇਵ ਅਭੇਦਾ ਖੋਲ ਕੇ ਦਸਾਂ ਸੱਚ, ਸੁਨੇਹੜਾ ਇੱਕ ਸੰਦੇਸ਼ੇ ਵਿੱਚ ਪ੍ਰਗਟਾਈਆ। ਜਿਸ ਵੇਲੇ ਮੁੜ ਕੇ ਆਵਾਂ ਵਤ, ਜੋਤੀ ਸ਼ਬਦੀ ਖੇਲ ਖਲਾਈਆ। ਸੱਚ ਦੁਆਰੇ ਲਵਾਂ ਸੱਦ, ਸੱਦਾ ਆਪਣਾ ਨਾਮ ਬਣਾਈਆ। ਜੋਤੀ ਜੋ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਬਖਸ਼ਣ ਹਾਰ ਸੱਚੀ ਸ਼ਰਨਾਈਆ। ਗੁਰਮੁਖ ਹੋ ਨਿਮਾਣਾ ਗਿਆ ਝੁਕ, ਚਰਨ ਕਵਲ ਸੀਸ ਨਵਾਈਆ। ਮੇਰਾ ਪੈਂਡਾ ਤੇਰੇ ਬਿਨਾ ਨਾ ਜਾਵੇ ਮੁੱਕ, ਲੇਖਾ ਲੇਖੇ ਨਾ ਕੋਏ ਰਖਾਈਆ। ਗੋਬਿੰਦ ਕਿਹਾ ਬੇਸ਼ੱਕ ਗੁਰਮੁਖ ਤੂੰ ਬੱਚਾ ਪਿਆਰਾ ਨਾਲੋਂ ਪੁੱਤ, ਪੁੱਤਰਾਂ ਤੋਂ ਚੰਗੀ ਦਿਆਂ ਵਡਿਆਈਆ। ਜੇ ਸੱਚ ਸੱਚ ਲਵੇਂ ਪੁੱਛ, ਪੁਸਤ ਪਨਾਹ ਤੇਰੀ ਹੱਥ ਰਖਾਈਆ। ਫੇਰ ਥੋੜਾ ਵਿੱਚ ਕੁਛ ਤੈਨੂੰ ਦਿਆਂ ਜਣਾਈਆ।
ਤੇਰਾ ਜਾਮਾ ਬਦਲਣਾ, ਨਾ ਦਾੜ੍ਹੀ ਹੋਵੇ ਨਾ ਮੁੱਛ, ਇਸਤਰੀ ਪਿੱਛੇ ਇਸਤਰੀ ਰੂਪ ਦੇਣਾ ਬਣਾਈਆ। ਨੇਤਰ ਰੋ ਕੇ ਉਸ ਚਰਨ ਲਏ ਘੁੱਟ, ਬੌੜੀ ਬੌੜੀ ਕੀਤੀ ਦੁਹਾਈਆ। ਗੋਬਿੰਦ ਕਿਹਾ ਇਹ ਪਰਦਾ ਨਹੀਂ ਕੋਈ ਲੁਕ, ਧੁਰ ਦਾ ਹੁਕਮ ਦਿੱਤਾ ਸਮਝਾਈਆ। ਗੁਰਸਿੱਖ ਕਿਹਾ ਮੈਂ ਬਣਨਾ ਚਾਵਾਂ ਤੇਰਾ ਪੁੱਤ, ਪਿਤਾ ਇੱਕੋ ਨਜ਼ਰੀ ਆਈਆ। ਗੋਬਿੰਦ ਕਿਹਾ ਜੋ ਕਿਹਾ ਸੋ ਦਰੁਸਤ, ਨਾ ਕੋਈ ਮੇਟੇ ਮੇਟ ਮਟਾਈਆ, ਨਾ ਕੋਈ ਮੇਟੇ ਮੇਟ ਮਟਾਈਆ। ਬੱਚਿਆਂ ਵਾਂਗ ਤੈਨੂੰ ਗੋਦੀ ਲਵਾਂ ਚੁੱਕ, ਫੜ ਬਾਹੋਂ ਗਲੇ ਲਗਾਈਆ। ਜੇ ਪੁੱਤ ਨਹੀਂ ਤੇ ਪੁੱਤ ਦੇ ਨਾਲ ਰੱਖਾਂ ਖੁਸ਼, ਇਸੇ ਕਰਕੇ ਮਨਜੀਤ ਦਾ ਜੋੜਾ ਲਿਆ ਜੁੜਾਈਆ। ਇੱਕੀਆਂ ਦੀ ਸੋਹਣੀ ਰੁੱਤ ਗੁਦਾਵਰੀ ਤੇਰੀ ਰੁੱਤੜੀ ਨਾਲ ਮਹਿਕਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਮਿਹਰ ਨਜ਼ਰ ਨਾਲ ਲੇਖਾ ਦੇ ਚੁਕਾਈਆ। ਗੁਦਾਵਰੀ ਕਹੇ ਮੈਨੂੰ ਹੋਰ ਆਈ ਯਾਦ, ਯਦੀ ਦਿਆਂ ਬਤਲਾਈਆ। ਮੈਨੂੰ ਪਤਾ ਲੱਗਾ ਤੂੰ ਨੌ ਦੁਆਰੇ ਕਰਨੇ ਖਬਰਦਾਰ, ਭਗਤਾਂ ਨੂੰ ਇੱਕੋ ਘਰ ਦੇਣਾ ਬਹਾਈਆ। ਉਹਨਾਂ ਦਾ ਬਣ ਕੇ ਕੰਤ ਸੁਹਾਗ, ਧੁਰ ਦਾ ਜੋੜਾ ਲੈਣਾ ਜੁੜਾਈਆ। ਮੈਨੂੰ ਆਇਆ ਇੱਕ ਵਿਰਾਗ, ਵੈਰੀ ਅੰਦਰੋਂ ਦੇਣੇ ਮਟਾਈਆ। ਜਿਨ੍ਹਾਂ ਨੇ ਕੂੜੀ ਕਿਰਿਆ ਦਾ ਕਰਨਾ ਤਿਆਗ, ਤਿਆਗੀ ਹੋ ਕੇ ਤੇਰਾ ਦਰਸ਼ਨ ਪਾਈਆ। ਉਹ ਹੰਸ ਨਾ ਰਹਿ ਜਾਣ ਕਾਗ, ਕਾਗ ਹੰਸ ਤੇਰੇ ਚਰਨ ਮਿਲੇ ਸ਼ਰਨਾਈਆ। ਤੇਰਿਆਂ ਭਗਤਾਂ ਦਾ ਵੇਖਾਂ ਇੱਕ ਸਮਾਜ, ਚਾਰ ਕੁੰਟ ਦਾ ਦਿਸ਼ਾ, ਚਾਰ ਵਰਨ ਅਠਾਰਾਂ ਵਰਨ ਇੱਕ ਸ਼ਰਨਾਈਆ।
ਤੇਰੀ ਰਮਜ ਨੂੰ ਕਿਹੜਾ ਸਮਝ ਸਕੇ ਦਿਮਾਗ, ਬੁੱਧੀ ਚੱਲੇ ਨਾ ਕੋਈ ਚਤੁਰਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਮਿਹਰ ਨਜ਼ਰ ਏਕ ਉਠਾਈਆ। ਗੁਦਾਵਰੀ ਕਹੇ ਮੇਰੀ ਹੋਰ ਇੱਕ ਮਨ, ਮਨ ਸਾਦਿਆਂ ਜਣਾਈਆਂ। ਇੱਕੀਆਂ ਦਾ ਬੇੜਾ ਬੰਨ, ਇੱਕੀ ਇੱਕੀ ਆਪਣੀ ਗੰਢ ਵਿਖਾਈਆ। ਨਵਾਂ ਨੂੰ ਹੋਰ ਦੇ ਦੇ ਆਪਣੇ ਪ੍ਰੇਮ ਦਾ ਸੱਚਾ ਧਨ, ਧਨਵੰਤ ਦੇ ਬਣਾਈਆਂ। ਜੇ ਉਹ ਵੀ ਨਾਲ ਰਲ ਕੇ ਆਉਣ ਚੰਨ, ਮੈਂ ਚੰਦ ਮੁਖੜੇ ਵੇਖ ਕੇ ਖੁਸ਼ੀ ਮਨਾਈਆ। ਪਰ ਗੁਦਾਵਰੀ ਕਹੇ ਮੇਰੇ ਕੰਢੇ ਤੇ ਬਹਿਣ ਤੋਂ ਪਹਿਲੋਂ ਫੜਨ ਆਪਣੇ ਕੰਨ, ਦੋ ਹੱਥਾਂ ਵਿੱਚ ਟਕਾਈਆ। ਨੇਤਰ ਰੋਵਣ ਛਮ ਛਮ, ਵਿਰਾਗੀ ਹੋ ਕੇ ਸ਼ਬਰ ਦੇਣ ਲਗਾਈਆ। ਮੈਂ ਭੱਜਾਂ ਉਹਨਾਂ ਵੱਲ ਨੱਠਾਂ ਚਾਈ ਚਾਈਆਂ। ਗੁਰਮੁਖੋ ਤੁਸਾਂ ਨਵਾਂ ਨੇ ਸਾਰੀ ਸੰਗਤ ਵਾਸਤੇ ਨੌ ਵਾਰ ਪ੍ਰਭ ਦੇ ਚਰਨਾਂ ਉੱਤੇ ਝਟਣਾ ਜਲ, ਘਰ ਘਰ ਸੁਖ ਸ਼ਾਂਤ ਦੇ ਕਰਾਈਆ। ਜਿਹੜਾ ਸਮਾਂ ਇਹ ਮਿਲ ਗਿਆ ਕਲਯੁਗ ਵਿੱਚ ਕੱਲ, ਇਹ ਕਲਮਿਆਂ ਵਾਲਿਆਂ ਹੱਥ ਕਿਸੇ ਨਾ ਆਈਆ। ਪੂਰਬ ਦਾ ਫਲ ਭਗਤਾਂ ਦਾ ਮਲ, ਗੁਦਾਵਰੀ ਕੱਢ ਕੇ ਵਿੱਚੋਂ ਜਲ, ਇਸ਼ਾਰੇ ਨਾਲ ਦਏ ਸਮਝਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਬਖਸ਼ਣਹਾਰ ਸੱਚੀ ਸ਼ਰਨਾਈਆ। ਪੁਰਖ ਅਕਾਲ ਕਿਹਾ ਗੁਦਾਵਰੀ ਕਿਉਂ ਹੋਵੇਂ ਹੈਰਾਨ, ਤੇਰੀ ਹੈਰਾਨੀ ਦਿਆਂ ਗਵਾਈਆ। ਲੇਖਾ ਵਿੱਚ ਜਹਾਨ ਪੂਰਬ ਝੋਲੀ ਪਾਈਆ, ਸਤ ਚਲਾ ਕੇ ਨਿਸ਼ਾਨ ਨਿਗਾਹਬਾਨ ਇੱਕ ਅਖਵਾਈਆ। ਹੁਕਮ ਦੇ ਕੇ ਜਿਮੀ ਅਸਮਾਨ, ਦਰਗਾਹ ਸਾਚੀ ਖੁਸ਼ੀ ਜਣਾਈਆਂ। ਨੌ ਸੱਤ ਦੀ ਇੱਕ ਕਲਾਮ, ਕਲਮੇ ਨਗਮੇ ਰਾਗ ਨਾਦ ਦਿਆਂ ਜਣਾਈਆਂ। ਪੈਗੰਬਰਾਂ ਦਾ ਇੱਕ ਇਮਾਮ, ਅਮਲਾਂ ਵਿੱਚ ਵੇਖਾਂ ਸਰਬ ਲੁਕਾਈਆ। ਭਗਤਾਂ ਦਾ ਭਗਵਾਨ ਸ਼ਾਹ ਸੁਲਤਾਨ ਹੋ ਕੇ ਖੁਸ਼ੀ ਜਣਾਈਆ। ਅਗਲਾ ਦੇ ਕੇ ਧੁਰ ਫਰਮਾਨ, ਸੰਮਤ ਸ਼ਹਿਨਸ਼ਾਹੀ ਕਰ ਪ੍ਰਧਾਨ। ਜਗਤ ਪ੍ਰਧਾਨਾ ਸੰਦੇਸ਼ੇ ਦਿਆਂ ਪਹੁੰਚਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਤੇਰਾ ਲੇਖਾ ਦਿਆਂ ਮੁਕਾਈਆ। ਗੁਰ ਅਵਤਾਰ ਪੀਰ ਪੈਗੰਬਰ ਕਹਿਣ, ਵੇਖੋ ਕਿਹੜੀ ਵਿਸਾਖੀ ਵਸਾ ਕੇ ਗਈ ਆਈਆ। ਸੰਮਤ ਸਦੀਆਂ ਦੀ ਕਰਕੇ ਬਾਕੀ, ਭਗਤਿਆਂ ਦੇ ਲੇਖੇ ਰਹੀ ਚੁਕਾਈਆ। ਚਾਰ ਯੁੱਗ ਦੀ ਵੇਖ ਕੇ ਸਾਖੀ, ਸੁਖ ਸੁਨੇਹੜੇ ਘਰ ਘਰ ਰਹੀ ਪਹੁੰਚਾਈਆ। ਸਤ ਸਤ ਦਾ ਨਾਮ ਸੰਦੇਸ਼ਾ ਦੇ ਕੇ ਪਾਤੀ, ਪੱਤਰ ਕਾ ਇੱਕੋ ਮਜਮੂਨ ਰਹੀ ਜਣਾਈਆ। ਬ੍ਰਹਮੰਡ ਖੰਡ ਪੁਰੀ ਲੋ ਆਕਾਸ਼ ਪਤਾਲ, ਜਿਮੀ ਅਸਮਾਨ ਖੁੱਲੇ ਤਾਕੀ, ਪਰਦੇ ਰਹੀ ਉਠਾਈਆ। ਪਿਛਲੀ ਮੁੱਕੀ ਸਭ ਦੀ ਵਾਟੀ, ਅਗਲਾ ਪੰਧ ਰਿਆ ਨਾ ਰਾਈਆ। ਧੁਰ ਦਾ ਹੁਕਮ ਪੁਰਖ ਅਬਨਾਸ਼ੀ, ਸ਼ਾਹ ਪਾਤਸ਼ਾਹ ਸ਼ਹਿਨਸ਼ਾਹ ਰਿਆ ਜਣਾਈਆਂ। ਜਨ ਭਗਤੋ ਤੁਹਾਡਾ ਮੇਲਾ ਨਾਲ ਕਮਲਾ ਪਾਤੀ, ਪਤ ਪਰਮੇਸ਼ਵਰ ਆਪਣਾ ਰੰਗ ਚੜਾਈਆ। ਤੁਹਾਡੀ ਆਤਮ ਉਸੇ ਦੀ ਜਾਤੀ, ਜਾਤ ਪਾਤ ਨਜ਼ਰ ਨਾ ਕੋਏ ਵਖਾਈਆ। ਤੁਹਾਡੀ ਆਤਮ ਉਸੇ ਦੀ ਜਾਤੀ, ਜਾਤ ਪਾਤ ਨਜ਼ਰ ਨਾ ਕੋਏ ਵਖਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਬਖਸ਼ਣ ਹਾਰ ਸੱਚੀ ਸ਼ਰਨਾਈਆ।